Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਕਿਤਾਬ ਸਾਕਾ ਨੀਲਾ ਬਾਰੇ ਲਗਾਤਾਰ ਗੱਲਬਾਤ ਕਰ ਰਹੇ ਹਾਂ। ਕਿਤਾਬ ਦਾ ਵਰਤਾਂਤ, ਕਿਤਾਬ ਦੇ ਵਿੱਚ ਕੀ ਲਿਖਿਆ ਉਹ ਦੱਸਿਆ ਜਾਂਦਾ ਤੇ ਨਾਲ ਮੈਂ ਕੁਝ ਟਿੱਪਣੀਆਂ ਵੀ ਕਰਦਾ। 9 ਜੂਨ ਤੱਕ ਆਪਾਂ ਪਹੁੰਚ ਗਏ ਹਾਂ। 9 ਜੂਨ ਦਾ ਪਹਿਲਾ ਹਿੱਸਾ ਆਪਾਂ ਕਵਰ ਕਰ ਚੁੱਕੇ ਹਾਂ ਤੇ ਦੋ ਹਿੱਸਿਆਂ ਬਾਰੇ ਹੋਰ ਗੱਲ ਕਰਾਂਗੇ। 9 ਜੂਨ ਦੇ ਹਿੱਸੇ ਦੀਆਂ ਘਟਨਾਵਾਂ ਕਿਉਂਕਿ ਜ਼ਿਆਦਾ ਨੇ, ਕਿਉਂਕਿ ਆਰਮੀ ਨੇ ਵੀ ਬਗਾਵਤ ਕੀਤੀ ਸੀ ਉਹਦਾ ਵਰਣਨ ਹੈ, ਕੁਝ ਸਿਵਲ ਅਧਿਕਾਰੀਆਂ ਨੇ ਵੀ ਬਾਗੀ ਰੁੱਖ ਅਪਣਾਇਆ ਸੀ ਉਹਦੇ ਬਾਰੇ ਹੈ, ਤੇ ਕੁਝ ਹਰਮੰਦਰ ਸਾਹਿਬ ਦੇ ਵਿੱਚ ਕੀ ਘਟਨਾਵਾਂ ਹੋਈਆਂ ਜਾਂ ਕੌਣ ਲੋਕ ਉੱਥੇ ਗਏ ਜਾਂ ਸਰਕਾਰ ਨੇ ਕਿਸ ਤਰ੍ਹਾਂ ਸਾਰੇ ਘਟਨਾ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਇਹ ਵਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਦਾ ਇੰਨਾ ਨੁਕਸ ਨਹੀਂ, ਉਹਦਾ ਵੀ ਇਹਦੇ ਵਿੱਚ ਵਰਤਾਂਤ ਹੈ। ਸੋ ਗੱਲ ਕਰਦੇ ਹਾਂ, ਆਪਣੀ ਗੱਲ ਜਾਰੀ ਸੀ ਕਿ ਫੌਜ ਨੇ ਬਗਾਵਤ ਕਿਵੇਂ ਕੀਤੀ। ਇਹ ਸਾਰੇ ਸਿੰਘ, ਸਿੰਘਾਂ ਤੋਂ ਮਤਲਬ ਜਿਹੜੇ ਸਿੱਖ ਫੌਜੀਆਂ ਨੇ ਬਗਾਵਤ ਕੀਤੀ ਸੀ, ਇਹ ਸਾਰੇ ਸਿੰਘ ਇਹਨਾਂ ਗੱਡੀਆਂ ਵਿੱਚ ਸਵਾਰ ਹੋ ਕੇ ਹਜ਼ਾਰੀਬਾਗ ਵੱਲ ਨੂੰ ਚੱਲ ਪਏ। ਇੱਥੇ ਇਹ ਵਰਣਨਯੋਗ ਹੈ ਕਿ ਇੱਕ ਮਹੀਨਾ ਪਹਿਲਾਂ 1 ਮਈ ਨੂੰ ਰਾਂਚੀ ਛਾਉਣੀ ਵਿੱਚ ਇੰਦਰਾ ਗਾਂਧੀ ਜਵਾਨਾਂ ਨੂੰ ਸੰਬੋਧਨ ਕਰਨ ਆਈ ਸੀ, ਜਿੱਥੇ ਉਸਨੇ ਉੱਥੋਂ ਦੇ ਇੰਚਾਰਜ ਜਨਰਲ ਨੂੰ ਪੁੱਛਿਆ ਸੀ ਕਿ ਰਾਮਗੜ੍ਹ ਸੈਂਟਰ ਤੋਂ ਅੰਮ੍ਰਿਤਸਰ ਕਿੰਨੀ ਦੂਰ ਹੈ। ਜਦ ਜਨਰਲ ਨੇ ਜਵਾਬ ਦਿੱਤਾ ਕਿ 1720 ਕਿਲੋਮੀਟਰ, ਤਾਂ ਇੰਦਰਾ ਗਾਂਧੀ ਦਾ ਦੂਜਾ ਰਹੱਸਮਈ ਸਵਾਲ ਸੀ ਕਿ ਇੱਥੋਂ ਆਦਮੀ ਅੰਮ੍ਰਿਤਸਰ ਕਿੰਨੀ ਦੇਰ ਵਿੱਚ ਪਹੁੰਚ ਸਕਦਾ ਹੈ। ਜਨਰਲ ਦਾ ਜਵਾਬ ਸੀ ਕਿ ਇੱਥੋਂ ਸਿੱਧੀ ਟ੍ਰੇਨ ਅੰਮ੍ਰਿਤਸਰ ਜਾਂਦੀ ਹੈ ਜੋ 26 ਘੰਟੇ ਦਾ ਸਮਾਂ ਲੈਂਦੀ ਹੈ। ਇਸ ਗੱਲਬਾਤ ਦੀ ਸਿੱਧੀ ਜਿਹੀ ਵਿਆਖਿਆ ਇਹ ਬਣਦੀ ਹੈ ਕਿ ਇੰਦਰਾ ਗਾਂਧੀ ਜਾਣਦੀ ਸੀ ਕਿ ਜੋ ਉਹ ਕਰਨ ਜਾ ਰਹੀ ਹੈ ਉਸ ਦੇ ਵਿਰੋਧ ਵਿੱਚ ਸਿੱਖ ਸੈਂਟਰ ਤੋਂ ਬਗਾਵਤ ਜ਼ਰੂਰ ਉੱਠੇਗੀ। ਸ਼ਾਇਦ ਉਹ ਜਾਣਨਾ ਚਾਹੁੰਦੀ ਸੀ ਕਿ ਇੱਥੋਂ ਦੇ ਬਾਗੀ ਫੌਜੀ ਅੰਮ੍ਰਿਤਸਰ ਪਹੁੰਚਣ ਵਿੱਚ ਕਿੰਨਾ ਟਾਈਮ ਲਗਾਉਣਗੇ। ਉਸ ਵੇਲੇ ਭਾਰਤੀ ਫੌਜ ਵਿੱਚ 80,000 ਤੋਂ ਵੱਧ ਫੌਜੀ ਸਨ। ਜੇ ਸਾਰੇ ਬਗਾਵਤ ਕਰ ਦਿੰਦੇ ਤਾਂ ਹਿੰਦੂ ਫੌਜੀਆਂ ਦੇ ਛੱਕੇ ਛੁਡਾ ਦਿੰਦੇ। ਕੁਝ 2900 ਫੌਜੀਆਂ ਦੀ ਬਗਾਵਤ ਨੇ ਹੀ ਭਾਰਤੀ ਹਾਕਮਾਂ ਦੀ ਨੀਂਦ ਹਰਾਮ ਕਰ ਦਿੱਤੀ। ਇਸ ਕਾਫਲੇ ਨੂੰ ਹਜ਼ਾਰੀਬਾਗ ਤੋਂ ਪਹਿਲਾਂ ਹੀ ਖਬਰ ਮਿਲ ਗਈ ਕਿ ਉੱਥੇ ਸ਼ਹਿਰ ਦੇ ਥਾਣੇ ਵਿੱਚ ਇਹਨਾਂ ਬਾਗੀ ਸਿੰਘਾਂ ਨੂੰ ਰੋਕਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਅਤੇ ਰਾਂਚੀ ਤੋਂ ਸੱਦੀ ਗਈ ਫੌਜ ਇਕੱਠੀ ਹੋਈ ਹੈ, ਇਸ ਲਈ ਇਹ ਸ਼ਹਿਰ ਤੋਂ ਬਾਹਰ ਬਾਰ-ਬਾਰ ਨਿਕਲ ਜਾਣ। ਪਰ ਇਹਨਾਂ ਸੂਰਬੀਰਾਂ ਨੇ ਜਾਣਬੁੱਝ ਕੇ ਉਸ ਥਾਣੇ ਦੇ ਬੂਹੇ ਅੱਗੋਂ ਉਹਨਾਂ ਨੂੰ ਵੰਗਾਰਦੇ ਹੋਏ ਲੰਘਣ ਦਾ ਫੈਸਲਾ ਕੀਤਾ। ਇਹਨਾਂ ਨੂੰ ਰੋਕਣ ਦੀ ਕਿਸੇ ਦੀ ਵੀ ਹਿੰਮਤ ਨਾ ਹੋਈ। ਇਹ ਵੱਡਾ ਕਾਫਲਾ ਹਜ਼ਾਰੀਬਾਗ ਤੋਂ 40 ਕਿਲੋਮੀਟਰ ਦੂਰ ਬੜੀ ਕਸਬੇ ਤੋਂ ਦਿੱਲੀ ਕਲਕੱਤਾ ਹਾਈਵੇ ਤੇ ਚੜ੍ਹ ਕੇ ਔਰੰਗਾਬਾਦ ਨੂੰ ਹੋ ਗਿਆ। ਰਾਹ ਵਿੱਚ ਕਈ ਥਾਵਾਂ ਤੇ ਪੁਲਿਸ ਇਹਨਾਂ ਨੂੰ ਰੋਕਣ ਲਈ ਆਈ, ਪਰ ਵੱਡਾ ਕਾਫਲਾ ਵੇਖ ਕੇ ਕਿਸੇ ਦੀ ਹਿੰਮਤ ਨਾ ਪਈ ਕਿ ਇਹਨਾਂ ਤੇ ਗੋਲੀਆਂ ਚਲਾ ਸਕੇ। ਜਦੋਂ ਇਹ ਬਾਗੀ ਫੌਜੀ ਵਾਰਾਣਸੀ ਪਹੁੰਚੇ ਤਾਂ ਅੱਗੋਂ ਮਲਵਈਆ ਬ੍ਰਿਜ ਰਾਜਘਾਟ ਤੇ ਹੀ PAC ਅਤੇ ਫੌਜ ਭਾਰੀ ਨਾਕਾਬੰਦੀ ਕਰ ਬੈਠੀ ਸੀ, ਜਿਨ੍ਹਾਂ ਨੇ ਮੁਕਾਬਲਾ ਕਰਨ ਦੀ ਬਜਾਏ ਇੱਥੋਂ ਬਾਗੀ ਸਿੰਘਾਂ ਨੂੰ ਵੱਖ-ਵੱਖ ਰਾਹਾਂ ਨੂੰ ਨਿਖੇੜ ਦਿੱਤਾ। ਕੁਝ ਗੱਡੀਆਂ ਇਲਾਹਾਬਾਦ ਵੱਲ ਨਿਕਲ ਆਈਆਂ। ਇਹਨਾਂ ਨੂੰ ਇਲਾਹਾਬਾਦ ਪੁਲ ਉੱਤੇ ਟੈਂਕ ਤੋਪਾਂ ਬੀੜ ਕੇ ਘੇਰਿਆ ਗਿਆ ਅਤੇ ਸਮਰਪਣ ਕਰਵਾ ਲਿਆ। ਇਹਨਾਂ ਵਿੱਚੋਂ ਫੜੇ ਗਏ ਕਈ ਰੰਗਰੂਟਾਂ ਨੂੰ ਹੱਥ ਪਿੱਛੇ ਬੰਨ੍ਹ ਕੇ ਮੱਥੇ ਵਿੱਚ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਇੱਥੋਂ ਕਈ ਗੱਡੀਆਂ ਸੁਲਤਾਨਪੁਰ ਨੂੰ ਹੋ ਗਈਆਂ, ਜਿਨ੍ਹਾਂ ਨੂੰ ਰੋਕਣ ਲਈ ਜੌਨਪੁਰ ਅਤੇ ਨਯਾਗੰਜ ਨੇੜੇ ਜੰਗਲ ਵਿੱਚ ਬਹੁਤ ਵੱਡਾ ਨਾਕਾ ਸੀ। ਉੱਥੇ ਸਿਪਾਹੀ ਗੁਰਨਾਮ ਸਿੰਘ ਅਤੇ ਉਸਦੇ ਸਾਥੀਆਂ ਨੇ ਫੌਜ ਦਾ ਜ਼ਬਰਦਸਤ ਮੁਕਾਬਲਾ ਕੀਤਾ ਅਤੇ ਲੜਦੇ ਹੋਏ ਸ਼ਹਾਦਤ ਪ੍ਰਾਪਤ ਕੀਤੀ। ਇੱਥੇ 26 ਜਣੇ ਸ਼ਹੀਦ ਹੋ ਗਏ। ਇਹਨਾਂ ਵਿੱਚੋਂ ਅਮਰੀਕ ਸਿੰਘ, ਰੌਸ਼ਨ ਸਿੰਘ, ਬਲਦੇਵ ਸਿੰਘ ਆਪਣੇ ਇੱਕ ਹੋਰ ਸਾਥੀ ਸਮੇਤ ਜੰਗਲ ਵੱਲ ਨਿਕਲ ਗਏ, ਜਿਨ੍ਹਾਂ ਨੂੰ 4 ਦਿਨ ਬਾਅਦ ਇੱਕ ਪਿੰਡ ਕਲਿਆਣਪੁਰ, ਜ਼ਿਲ੍ਹਾ ਫਤਿਹਪੁਰ ਵਿੱਚੋਂ ਸਰਪੰਚ ਨੇ ਧੋਖੇ ਨਾਲ ਫੜਾ ਦਿੱਤਾ। ਇਹਨਾਂ ਦਾ ਮੁਕਾਬਲਾ ਬਣਾ ਕੇ ਮਾਰਨ ਲੱਗੇ ਸਨ, ਪਰ ਕਾਨਪੁਰ ਰੇਂਜ ਦੇ DIG Balvir Singh Bedi ਨੇ ਇਹਨਾਂ ਨੂੰ ਬਚਾ ਕੇ ਫੌਜ ਦੇ ਹਵਾਲੇ ਕਰ ਦਿੱਤਾ। ਇੱਥੋਂ ਕਾਫੀ ਗੱਡੀਆਂ ਅੱਗੇ ਨਿਕਲ ਗਈਆਂ। ਇਹਨਾਂ ਵਿੱਚੋਂ ਕੁਝ ਗੱਡੀਆਂ ਨੂੰ ਨਯਾਗੰਜ ਕਸਬੇ ਦੇ ਬਾਜ਼ਾਰ ਵਿੱਚ ਦੋਹਾਂ ਪਾਸਿਆਂ ਤੋਂ ਘੇਰ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿੱਥੇ ਕਈ ਸਿੰਘ ਸ਼ਹੀਦ ਹੋਏ ਅਤੇ 355 ਬੰਦਿਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਕਿਉਂਕਿ ਉਹ ਜ਼ਿਆਦਾਤਰ ਨਵੇਂ ਰੰਗਰੂਟ ਸਨ ਅਤੇ ਹਥਿਆਰ ਚਲਾਉਣ ਦੇ ਬਹੁਤੇ ਮਾਹਰ ਨਹੀਂ ਸਨ। ਕਾਫੀ ਨਵੇਂ ਰੰਗਰੂਟ ਘਰਾਂ ਅਤੇ ਦੁਕਾਨਾਂ ਵਿੱਚ ਲੁਕ ਗਏ, ਜੋ ਗ੍ਰਿਫਤਾਰ ਨਾ ਕੀਤੇ ਜਾ ਸਕੇ। ਪਰ ਬਾਅਦ ਵਿੱਚ ਸਥਾਨਕ ਲੋਕਾਂ ਨੇ ਯੂਪੀ ਆਰਮਡ ਪੁਲਿਸ ਨੂੰ ਇਹਨਾਂ ਦੀ ਇਤਲਾਹ ਦੇ ਦਿੱਤੀ। ਆਰਮਡ ਪੁਲਿਸ ਨੇ ਇਹਨਾਂ ਬਾਗੀ ਸਿੰਘਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹਨਾਂ ਦੇ ਲੁਕਣ ਥਾਵਾਂ ਉੱਤੇ ਹੀ ਗ੍ਰਨੇਡ ਸੁੱਟ ਕੇ ਸ਼ਹੀਦ ਕਰ ਦਿੱਤਾ। ਜੌਨਪੁਰ ਤੋਂ ਵੀ ਜੋ ਗੱਡੀਆਂ ਨਾਕਾ ਤੋੜ ਕੇ ਅੱਗੇ ਚਲੀਆਂ ਗਈਆਂ ਸਨ, ਉਹਨਾਂ ਵਿਚਲੇ 42 ਸਿੰਘਾਂ ਨੂੰ ਲਖਨਊ ਤੋਂ ਅੱਗੇ ਇਟਾਹ ਤੋਂ 8 ਕਿਲੋਮੀਟਰ ਦੂਰ ਸਿੰਧਾਰੀ ਪਿੰਡ ਲਾਗੇ GT road ਤੇ ਘੇਰ ਕੇ ਫੜ ਲਿਆ ਗਿਆ ਅਤੇ 37 ਬੰਦੇ ਕਰੌਲੀ ਥਾਣਾ ਤੋਂ ਫੜੇ ਗਏ। ਵਾਰਾਣਸੀ ਤੋਂ ਬਾਕੀ ਗੱਡੀਆਂ ਜਬਲਪੁਰ ਨੂੰ ਘੁੰਮ ਗਈਆਂ। ਇਹਨਾਂ ਵਿੱਚੋਂ ਇੱਕ ਬੱਸ ਮਿਰਜ਼ਾਪੁਰ ਨੇੜੇ ਖਰਾਬ ਹੋ ਗਈ, ਜਿਸ ਵਿਚਲੇ 35 ਕੁ ਸਿੰਘ ਪੈਦਲ ਹੀ ਚੱਲ ਪਏ ਅਤੇ 40 ਕਿਲੋਮੀਟਰ ਦੂਰ ਸਕੇਤਗੜ੍ਹ ਸਟੇਸ਼ਨ ਤੇ ਪਹੁੰਚ ਗਏ ਤਾਂ ਜੋ ਉੱਥੋਂ ਅੱਗੇ ਸਫ਼ਰ ਰੇਲ ਰਾਹੀਂ ਤੈਅ ਕਰ ਸਕਣ। ਸਵੇਰ ਦੀ ਟ੍ਰੇਨ ਹੋਣ ਕਰਕੇ ਉਹ ਰਾਤ ਸਟੇਸ਼ਨ ਤੇ ਰੁਕ ਗਏ। ਉਹਨਾਂ ਸੁੱਤਿਆਂ ਪਿਆਂ ਨੂੰ ਤੜਕੇ ਉੱਥੇ ਉਸੇ ਸਟੇਸ਼ਨ ਤੇ ਘੇਰ ਲਿਆ ਗਿਆ ਅਤੇ ਬਿਨਾਂ ਕਿਸੇ ਚੇਤਾਵਨੀ ਤੋਂ ਫਾਇਰਿੰਗ ਕਰਕੇ ਇੱਕ ਸਿੰਘ ਨਸੀਬ ਸਿੰਘ, ਜੋ ਨੈਸ਼ਨਲ ਪੱਧਰ ਦਾ ਐਥਲੀਟ ਸੀ, ਸ਼ਹੀਦ ਅਤੇ 3 ਜ਼ਖਮੀ ਕਰ ਦਿੱਤੇ। ਫਿਰ ਜਦ ਉਹਨਾਂ ਸਿੰਘਾਂ ਨੇ ਹਥਿਆਰ ਸੰਭਾਲੇ ਤਾਂ ਉਹਨਾਂ ਤੋਂ ਸਮਝਾ ਬੁਝਾ ਕੇ ਸਮਰਪਣ ਕਰਵਾ ਲਿਆ ਗਿਆ। ਪੁਲਿਸ ਜਾਂ ਫੌਜ ਵੱਡੇ ਕਾਫਲੇ ਨੂੰ ਰੋਕਣ ਤੋਂ ਕਤਰਾਉਂਦੀ ਸੀ, ਪਰ ਉਹ ਕਾਫਲੇ ਤੋਂ ਨਿਖੜ ਚੁੱਕੀਆਂ ਜਾਂ ਪਿੱਛੇ ਰਹਿ ਗਈਆਂ ਗੱਡੀਆਂ ਨੂੰ ਹੀ ਘੇਰਦੇ ਸਨ। ਜਬਲਪੁਰ ਜਾ ਕੇ ਕਾਫਲੇ ਦੀਆਂ ਗੱਡੀਆਂ ਦੇ ਰੀਵਾ ਤੋਂ ਮੱਧ ਪ੍ਰਦੇਸ਼ ਵਿੱਚ ਦਾਖਲ ਹੋਣ ਤੋਂ ਬਾਅਦ ਇਹਨਾਂ ਦਾ ਪਿੱਛਾ ਕੀਤਾ ਜਾਣ ਲੱਗਿਆ। ਇਹਨਾਂ ਨੂੰ ਮੌਕਾ ਅਤੇ ਢੁਕਵੀਂ ਜਗ੍ਹਾ ਵੇਖ ਕੇ ਨੌਗਾਂਵ ਛਤਰਪੁਰ ਵਿੱਚ ਘੇਰ ਲਿਆ ਗਿਆ।
ਜਿਨ੍ਹਾਂ ਦਾ ਮੁਕਾਬਲਾ ਮੱਧ ਪ੍ਰਦੇਸ਼ ਪੁਲਿਸ ਅਤੇ ਭਾਰਤੀ ਫੌਜ ਨਾਲ ਹੋਇਆ, ਜਿੱਥੇ 11 ਫੌਜੀ ਸ਼ਹੀਦ ਕਰ ਦਿੱਤੇ ਅਤੇ 9 ਜ਼ਖਮੀ ਹੋਏ। ਬਾਕੀ 75 ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਸਿਵਲੀਅਨਾਂ ਸਮੇਤ ਛਤਰਪੁਰ ਦਾ ਪੁਲਿਸ ਇੰਸਪੈਕਟਰ ਗੁਰਦਿੱਤਾ ਸਿੰਘ ਭਦੌਰੀਆ ਵੀ ਇਸ ਮੁਕਾਬਲੇ ਵਿੱਚ ਮਾਰਿਆ ਗਿਆ। ਰਾਮਗੜ੍ਹ ਸਿੱਖ ਸੈਂਟਰ ਤੋਂ ਬਗਾਵਤ ਕਰਨ ਵਾਲੇ ਸਿੰਘਾਂ ਵਿੱਚੋਂ ਕੁੱਲ 49 ਸਿੰਘ ਸ਼ਹੀਦ ਕਰ ਦਿੱਤੇ ਅਤੇ ਬਾਕੀਆਂ ਨੂੰ ਫੜ ਲਿਆ ਗਿਆ। ਉਹਨਾਂ ਤੋਂ ਸਾਰੇ ਹਥਿਆਰ ਵੀ ਬਰਾਮਦ ਕਰ ਲਏ। ਇਹਨਾਂ ਫੜੇ ਹੋਏ ਬਾਗੀਆਂ ਨੂੰ ਪਹਿਲਾਂ ਅਸ਼ੋਕ ਕਿਲ੍ਹਾ ਇਲਾਹਾਬਾਦ ਅਤੇ ਬਾਅਦ ਵਿੱਚ ਇਲਾਹਾਬਾਦ ਤੇ ਉਹਨਾਂ ਸੈਂਟਰਾਂ ਵਿੱਚ ਰੱਖਿਆ, ਜਿੱਥੇ ਸੰਨ 71 ਦੀ ਜੰਗ ਵੇਲੇ ਸਮਰਪਣ ਕਰਨ ਵਾਲੇ ਪਾਕਿਸਤਾਨੀ ਫੌਜੀਆਂ ਨੂੰ ਰੱਖਿਆ ਗਿਆ ਸੀ। ਉੱਥੇ ਉਹਨਾਂ ਨੂੰ ਭਾਰੀ ਤਸੀਹੇ ਦਿੱਤੇ ਗਏ। ਇਸ ਤੋਂ ਬਾਅਦ 11 ਜੂਨ ਨੂੰ 3 ਸਿੱਖ ਰੈਜੀਮੈਂਟ ਦੇ 600 ਸਿਪਾਹੀਆਂ ਨੇ ਤ੍ਰਿਪੁਰਾ ਤੋਂ ਬਗਾਵਤ ਕਰ ਦਿੱਤੀ। ਇਹ ਬਟਾਲੀਅਨ ਮਿਜ਼ੋਰਮ ਵਿੱਚ ਅਪ੍ਰੈਲ ਮਹੀਨੇ ਹੋਈਆਂ ਚੋਣਾਂ ਵਿੱਚ ਡਿਊਟੀ ਕਰਕੇ ਵਾਪਸ ਜਾਣ ਲਈ ਧਰਮਾ ਨਗਰ ਸਟੇਸ਼ਨ ਤੇ 6 ਕਿਲੋਮੀਟਰ ਉੱਪਰ ਪਹਾੜਾਂ ਉੱਤੇ ਟੈਂਟ ਲਗਾਈ ਬੈਠੇ ਸਨ, ਜਦ ਇਹਨਾਂ ਨੂੰ ਖਬਰ ਮਿਲੀ ਕਿ ਅੰਮ੍ਰਿਤਸਰ ਤੇ ਹਮਲਾ ਹੋ ਗਿਆ ਹੈ। ਇਹਨਾਂ ਨੇ ਸ਼ਾਮ ਨੂੰ ਹੀ ਜੈਕਾਰੇ ਛੱਡ ਦਿੱਤੇ ਅਤੇ ਅਫਸਰਾਂ ਦੇ ਹੁਕਮ ਮੰਨਣ ਤੋਂ ਇਨਕਾਰੀ ਹੋ ਕੇ ਪੈਦਲ ਧਰਮਾ ਨਗਰ ਸਟੇਸ਼ਨ ਵੱਲ ਚੱਲ ਪਏ। ਧਰਮਾ ਨਗਰ ਤੋਂ ਮੌਸਮਪੁਰ ਤੱਕ ਛੋਟੀ ਟ੍ਰੇਨ ਚੱਲਦੀ ਸੀ। ਧਰਮਾ ਨਗਰ ਸਟੇਸ਼ਨ ਵੱਲ ਜੈਕਾਰੇ ਛੱਡਦੇ ਆ ਰਹੇ ਸਿੱਖ ਫੌਜੀਆਂ ਨੂੰ ਵੇਖ ਕੇ ਡਰਾਈਵਰ ਟ੍ਰੇਨ ਭਜਾ ਕੇ ਵਾਪਸ ਲੈ ਗਿਆ। ਇਹ ਸਾਰੇ ਬਗਾਵਤ ਕਰਨ ਵਾਲੇ ਸਿੱਖ ਉੱਥੇ ਹੀ ਪਹਾੜਾਂ ਵਿੱਚ ਲੁਕੇ ਰਹੇ। ਅਗਲੇ ਦਿਨ ਇਹਨਾਂ ਦੇ ਕਮਾਂਡੈਂਟ ਕਰਨਲ JS Kahlon ਨੇ ਇਹਨਾਂ ਨੂੰ ਪੁਚਕਾਰ ਕੇ ਹਥਿਆਰ ਸੁਟਾ ਲਏ ਅਤੇ ਗ੍ਰਿਫਤਾਰ ਕਰ ਲਿਆ। ਇਹਨਾਂ ਦੇ 200 ਹੋਰ ਸਾਥੀ ਅਗਰਤਲਾ ਤੋਂ 100 ਕਿਲੋਮੀਟਰ ਦੂਰ ਬਗਾਫਾ ਕਸਬੇ ਤੋਂ ਬਗਾਵਤ ਕਰਕੇ ਚਾਰ ਟਰੱਕਾਂ ਵਿੱਚ ਸਵਾਰ ਹੋ ਕੇ ਅੰਮ੍ਰਿਤਸਰ ਚੱਲ ਪਏ, ਜਿਨ੍ਹਾਂ ਨੂੰ ਕਰੀਮਗੰਜ ਨੇੜੇ ਬਦਰਪੁਰ ਅਸਾਮ ਵਿੱਚ ਘੇਰ ਲਿਆ ਗਿਆ, ਸਮਰਪਣ ਕਰਵਾ ਲਿਆ ਗਿਆ। ਸਾਰਿਆਂ ਨੂੰ ਬੰਦੀ ਬਣਾ ਕੇ ਨਿਊ ਮਾਲ ਬੰਗਾਲ ਵਿੱਚ ਰੱਖਿਆ ਗਿਆ। ਇਸੇ ਦਿਨ 11 ਜੂਨ ਨੂੰ ਹੀ ਪੂਨੇ ਹੈੱਡਕੁਆਟਰ ਤੋਂ 14 ਪੰਜਾਬ ਬਟਾਲੀਅਨ ਦੇ 128 126 ਜਵਾਨ ਹਥਿਆਰਾਂ ਨਾਲ ਲੈਸ ਹੋ ਕੇ ਫੌਜੀ ਟਰੱਕਾਂ ਅਤੇ ਪ੍ਰਾਈਵੇਟ ਬੱਸਾਂ ਵਿੱਚ ਸਵਾਰ ਹੋ ਕੇ ਅੰਮ੍ਰਿਤਸਰ ਵੱਲ ਚੱਲ ਪਏ। ਇਹਨਾਂ ਨੂੰ ਮਹਾਰ ਰੈਜੀਮੈਂਟ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਿੱਧੇ ਮੁਕਾਬਲੇ ਵਿੱਚ ਮਹਾਰ ਰੈਜੀਮੈਂਟ ਦੇ ਤਿੰਨ ਜਵਾਨ ਮਾਰੇ ਗਏ ਅਤੇ ਕਈ ਜ਼ਖਮੀ ਹੋ ਗਏ। ਇਹ ਬਾਗੀ ਫੌਜੀ ਸਿੰਘ ਬੰਬੇ ਏਅਰਪੋਰਟ ਤੋਂ ਜਹਾਜ਼ ਹਾਈਜੈਕ ਕਰਕੇ ਅੰਮ੍ਰਿਤਸਰ ਪਹੁੰਚਣਾ ਚਾਹੁੰਦੇ ਸਨ, ਪਰ ਇਹਨਾਂ ਦੇ ਇੱਕ ਜਥੇ ਦਾ ਥਾਣੇ ਨੇੜੇ ਮੁਕਾਬਲਾ ਹੋ ਗਿਆ, ਜਿੱਥੇ ਕਈ ਸਿੰਘ ਸ਼ਹੀਦ ਅਤੇ ਜ਼ਖਮੀ ਹੋ ਗਏ। ਬਾਕੀਆਂ ਨੂੰ ਦੱਖਣੀ ਕਮਾਂਡ ਦੇ ਮੇਜਰ ਜਨਰਲ ਦੀਪਿੰਦਰ ਸਿੰਘ ਹੋਰਾਂ ਨੇ ਸਮਰਪਣ ਕਰਵਾ ਲਿਆ। ਦੂਜਾ ਜਥਾ ਗੁਜਰਾਤ ਵਿੱਚ ਅੱਗੇ ਨਿਕਲ ਗਿਆ, ਜਿਸ ਨੂੰ ਘੇਰਨ ਲਈ ਹਥਿਆਰ ਅਹਿਮਦਾਬਾਦ ਅਤੇ ਗਾਂਧੀਨਗਰ ਤੋਂ ਬ੍ਰਿਗੇਡੀਅਰ ਫਗੂਰਾ ਅਤੇ ਕਰਨਲ ਐਨ ਐਨ ਭਾਟੀਆ ਦੀ ਅਗਵਾਈ ਵਿੱਚ ਫੋਰਸ ਭੇਜੀ ਗਈ, ਜਿਨ੍ਹਾਂ ਨੇ ਸੂਰਤ ਤੋਂ 30 ਕਿਲੋਮੀਟਰ ਦੂਰ ਹਾਈਵੇ ਉੱਤੇ ਕਿੰਮ ਪਿੰਡ ਨੇੜੇ ਇਹਨਾਂ ਉੱਪਰ ਘਾਤ ਲਗਾ ਕੇ ਹਮਲਾ ਕਰ ਦਿੱਤਾ, ਜਿਨ੍ਹਾਂ ਨਾਲ 11 ਬਾਗੀ ਸਿੰਘ ਸ਼ਹੀਦ ਅਤੇ 30 ਜ਼ਖਮੀ ਹੋ ਗਏ। ਬਾਕੀ 25 ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦਿਨ 18 ਸਿੱਖ ਰੈਜੀਮੈਂਟ ਦੇ ਜਵਾਨ ਮੀਰਾਨ ਸਾਹਿਬ ਤੋਂ ਪਰੇਡ ਤੋਂ ਬਾਅਦ ਬੈਰਕਾਂ ਛੱਡ ਕੇ ਭਗੌੜੇ ਹੋ ਗਏ। ਇਹਨਾਂ ਵਿੱਚੋਂ ਬਹੁਤੇ ਬਿਨਾਂ ਹਥਿਆਰਾਂ ਤੋਂ ਹੀ ਸਨ, ਜੋ ਗੁਰਦਾਸਪੁਰ ਨੇੜੇ ਆ ਕੇ ਫੜੇ ਗਏ। ਇਹ ਬਗਾਵਤ ਵਿੱਚ 166 ਮਾਊਂਟੇਨ ਰੈਜੀਮੈਂਟ ਅਤੇ 171 ਫੀਲਡ ਰੈਜੀਮੈਂਟ ਵੀ ਸ਼ਾਮਲ ਰਹੀਆਂ। 28 ਫੌਜੀ ਸਿੰਘ ਮੰਗਲਾਸਰ, ਅਲਵਰ ਛਾਉਣੀ ਤੋਂ ਦੋ ਟਰੱਕਾਂ ਵਿੱਚ ਬੈਠ ਕੇ ਪੰਜਾਬ ਵੱਲ ਤੁਰੇ ਤਾਂ ਇਹਨਾਂ ਵਿੱਚੋਂ ਇੱਕ ਟਰੱਕ ਸੀਕਰ ਜ਼ਿਲ੍ਹੇ ਵਿੱਚ ਅਤੇ ਦੂਜੇ ਨੂੰ ਜੈਪੁਰ ਪੁਲਿਸ ਨੇ ਘੇਰ ਕੇ ਗ੍ਰਿਫਤਾਰ ਕਰ ਲਿਆ। ਇਸ ਤੋਂ ਇਲਾਵਾ ਬਲਸਾੜ, ਗੁਜਰਾਤ, ਕਲਕੱਤਾ ਅਤੇ ਮੱਧ ਪ੍ਰਦੇਸ਼ ਤੋਂ ਵੀ ਬਗਾਵਤ ਹੋਈ, ਪਰ ਸਾਰੀਆਂ ਥਾਵਾਂ 'ਤੇ ਹੀ ਬਾਗੀਆਂ ਨੂੰ ਭਾਰੀ ਫੌਜੀ ਤਾਕਤ ਨਾਲ ਦਬਾ ਦਿੱਤਾ ਗਿਆ ਤੇ ਬਾਗੀ ਸਿੰਘ ਸਿੱਖ ਫੌਜੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਕੁਝ ਥਾਵਾਂ 'ਤੇ ਸਿਆਣੇ ਜਰਨੈਲਾਂ ਨੇ ਸਿਆਣਪ ਨਾਲ ਬਗਾਵਤ ਨੂੰ ਰੋਕ ਵੀ ਲਿਆ, ਜਿਵੇਂ 15 ਕੋਰ ਦੇ ਦੋ ਯੂਨਿਟ ਜੋ ਕਸ਼ਮੀਰ ਵਿੱਚ ਹੱਦ ਸੀਲ ਕਰਨ ਦੀ ਡਿਊਟੀ ਉੱਤੇ ਸਨ, ਨੇ ਬਗਾਵਤ ਕਰ ਦਿੱਤੀ। ਉਹ ਉੱਥੋਂ ਪਾਕਿਸਤਾਨ ਜਾ ਸਕਦੇ ਸਨ, ਪਰ corps commander general PN Hoon ਉਸੇ ਵੇਲੇ ਉੜੀ ਪਹੁੰਚਿਆ ਅਤੇ ਉਸਨੇ ਜਵਾਨਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਸਮਝਾਇਆ, ਜਿਸ ਤੋਂ ਬਾਅਦ ਉਹਨਾਂ ਫੌਜੀਆਂ ਨੇ ਡਿਊਟੀ ਜੁਆਇਨ ਕਰ ਲਈ। ਇਸੇ ਤਰ੍ਹਾਂ ਸਿਲੀਗੁੜੀ ਵਿੱਚ ਵੀ ਵਾਪਰਿਆ, ਜਿੱਥੇ ਸਿੱਖ ਜਵਾਨਾਂ ਨੂੰ ਸ਼ਾਂਤ ਕਰ ਲਿਆ ਗਿਆ। 11 ਜੂਨ ਨੂੰ ਦੇਹਰਾਦੂਨ ਵਿੱਚ 196 ਫੀਲਡ ਰੈਜੀਮੈਂਟ ਦੇ ਜਵਾਨਾਂ ਨੇ ਸੰਤ ਜਰਨੈਲ ਸਿੰਘ ਦੀ ਯਾਦ ਵਿੱਚ ਰੈਜੀਮੈਂਟ ਵਿੱਚ ਹੀ ਅਖੰਡ ਪਾਠ ਆਰੰਭ ਕਰ ਦਿੱਤਾ ਅਤੇ ਗੁਰੂ ਗ੍ਰੰਥ ਸਾਹਿਬ ਅੱਗੇ ਸੰਤ ਜਰਨੈਲ ਸਿੰਘ ਦੀ ਫੋਟੋ ਵੀ ਰੱਖੀ, ਪਰ ਇਸ ਦਾ ਕਿਸੇ ਨੇ ਨੋਟਿਸ ਨਾ ਲਿਆ ਅਤੇ ਬਗਾਵਤ ਹੋਣ ਤੋਂ ਟਲ ਗਈ। ਇਸ ਤੋਂ ਬਾਅਦ ਭਾਰਤ ਸਰਕਾਰ ਦੀ ਜਾਗ ਖੁੱਲ੍ਹੀ ਅਤੇ ਉਹਨਾਂ ਨੇ ਸਿੱਖ ਜਰਨੈਲਾਂ ਨੂੰ ਯੂਨਿਟਾਂ ਵਿੱਚ ਭੇਜ ਕੇ ਸਿੱਖ ਫੌਜੀਆਂ ਨੂੰ ਸਮਝਾਉਣ ਅਤੇ ਸ਼ਾਂਤ ਕਰਨ ਦੇ ਕੰਮ ਉੱਤੇ ਲਗਾਇਆ ਗਿਆ। ਇਹਨਾਂ ਅਫਸਰਾਂ ਨੇ ਦਰਬਾਰ ਸਾਹਿਬ ਦੀਆਂ ਫੋਟੋਆਂ ਵਿਖਾ ਕੇ ਸਿੱਖ ਫੌਜੀਆਂ ਨੂੰ ਸ਼ਾਂਤ ਕਰਨ ਅਤੇ ਸਮਝਾਉਣ ਦੇ ਨਾਲ-ਨਾਲ ਧਮਕੀਆਂ ਦੇਣੀਆਂ ਵੀ ਜਾਰੀ ਰੱਖੀਆਂ, ਜਿਵੇਂ ਸਾਊਥਰਨ ਕਮਾਂਡ ਦੇ ਜਨਰਲ TS Oberoi ਨੇ ਖੁੱਲ੍ਹੇਆਮ ਪ੍ਰੈਸ ਵਿੱਚ ਕਿਹਾ ਕਿ ਫੌਜ ਵਿੱਚ ਬਗਾਵਤ ਸਹਿਣ ਨਹੀਂ ਕੀਤੀ ਜਾ ਸਕਦੀ ਅਤੇ ਬਾਗੀਆਂ ਨੂੰ ਕਿਸੇ ਕੀਮਤ 'ਤੇ ਵੀ ਬਖਸ਼ਿਆ ਨਹੀਂ ਜਾਵੇਗਾ। ਦੂਜੇ ਫੌਜੀਆਂ ਵੱਲੋਂ ਸਿੱਖਾਂ 'ਤੇ ਸਖਤ ਨਜ਼ਰ ਰੱਖੀ ਜਾਣ ਲੱਗੀ ਅਤੇ ਉਹਨਾਂ ਤੋਂ ਹਥਿਆਰ ਵਾਪਸ ਲੈ ਕੇ ਬਿਨਾਂ ਹਥਿਆਰ ਵਾਲੇ ਕੰਮਾਂ 'ਤੇ ਤਾਇਨਾਤ ਕਰ ਦਿੱਤਾ ਗਿਆ। ਸਾਰੇ ਥਾਵਾਂ 'ਤੇ ਫੌਜੀ ਪੰਜਾਬ ਵਿੱਚ ਆਪਣੇ ਸਾਧਨਾਂ ਰਾਹੀਂ ਚੱਲੇ ਸਨ, ਜੋ ਪੰਜਾਬ ਤੋਂ ਸੈਂਕੜੇ ਮੀਲ ਦੂਰ ਸਨ, ਕਿਉਂਕਿ ਰਾਜ ਦੀ ਪੁਲਿਸ ਦੇ ਵੱਸ ਦੀ ਗੱਲ ਨਹੀਂ ਸੀ। ਇਸ ਲਈ ਭਾਰਤੀ ਫੌਜ ਨੇ ਉਹਨਾਂ ਨੂੰ ਰੋਕਣ ਦੀ ਲਈ ਥਾਂ ਪਰ ਥਾਂ ਨਾਕੇ ਲਾਏ ਹੋਏ ਸਨ, ਜਿਨ੍ਹਾਂ ਬਾਰੇ ਟਰੱਕ ਡਰਾਈਵਰ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ। ਜੇ ਸੰਭਵ ਹੁੰਦਾ ਤਾਂ ਉਹ ਰਾਹ ਬਦਲ ਲੈਂਦੇ ਜਾਂ ਸਿੱਧਾ ਮੁਕਾਬਲਾ ਕਰਕੇ ਨਿਕਲ ਜਾਂਦੇ ਜਾਂ ਫੜੇ ਜਾਂਦੇ। ਸਾਰੇ ਹਵਾਈ ਅੱਡਿਆਂ ਨੂੰ ਬੰਦ ਕਰਕੇ ਫੌਜ ਨੇ ਆਪਣੇ ਕੰਟਰੋਲ ਹੇਠ ਲੈ ਲਿਆ ਸੀ, ਤਾਂ ਜੋ ਬਾਗੀ ਹਵਾਈ ਜਹਾਜ਼ਾਂ ਦੀ ਵਰਤੋਂ ਨਾ ਕਰ ਸਕਣ। ਪੂਰੇ ਹਿੰਦੁਸਤਾਨ ਵਿੱਚ ਬਗਾਵਤ ਕਰਨ ਵਾਲੇ 2710 ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ। 73 ਫੌਜੀ ਸ਼ਹੀਦ ਅਤੇ 22 ਲਾਪਤਾ ਘੋਸ਼ਿਤ ਕੀਤੇ ਗਏ। 62 ਬੰਦਿਆਂ ਨੂੰ ਡਿਸਮਿਸ ਫਰੋਮ ਸਰਵਿਸ ਕਰਕੇ ਘਰਾਂ ਨੂੰ ਭੇਜ ਦਿੱਤਾ ਗਿਆ। 273 ਫੌਜੀ ਸਿੰਘਾਂ ਨੂੰ 2 ਤੋਂ ਲੈ ਕੇ 20 ਸਾਲ ਦੀ ਸਜ਼ਾ ਸੁਣਾਈ ਗਈ ਅਤੇ ਉਹਨਾਂ ਨੂੰ ਸਿਵਲ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ। ਬਾਕੀ ਕੁਝ ਘੱਟ ਕਸੂਰ ਵਾਲਿਆਂ ਨੂੰ ਕੁਝ ਮਹੀਨਿਆਂ ਜਾਂ ਦਿਨਾਂ ਦੀ ਸਜ਼ਾ ਤੋਂ ਬਾਅਦ ਬਹਾਲ ਕਰ ਦਿੱਤਾ ਗਿਆ। ਭਾਰਤ ਸਰਕਾਰ ਨੇ ਸਜ਼ਾ ਦੇ ਤੌਰ 'ਤੇ ਸਿੱਖ ਰੈਜੀਮੈਂਟਾਂ ਨੂੰ ਤੋੜ ਕੇ ਦੂਜਿਆਂ ਵਿੱਚ ਰਲਾ ਦਿੱਤਾ। ਇਹਨਾਂ ਧਰਮੀ ਫੌਜੀਆਂ ਦੀਆਂ ਕੁਰਬਾਨੀਆਂ ਲਾਸਾਨੀ ਸਨ, ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਤੋਂ ਲੈ ਕੇ ਜਾਨਾਂ ਤੱਕ ਦੀ ਪਰਵਾਹ ਨਾ ਕੀਤੀ। ਉਹਨਾਂ ਦੇ ਇਸ ਬਹਾਦਰੀ ਭਰੇ ਕਾਰਨਾਮੇ ਕਰਕੇ ਭਾਰਤ ਸਰਕਾਰ ਦਾ ਜ਼ੁਲਮੀ ਪੰਜਾ ਕਾਫੀ ਹੱਦ ਤੱਕ ਸੁਸਤ ਹੋ ਗਿਆ। ਪਰ ਇਹਨਾਂ ਧਰਮੀ ਫੌਜੀਆਂ ਨਾਲ ਪੰਥਕ ਸੰਸਥਾਵਾਂ ਜਾਂ ਪੰਜਾਬ ਵਿੱਚ ਬਣਨ ਵਾਲੀਆਂ ਪੰਥਕ ਸਰਕਾਰਾਂ ਨੇ ਕੋਈ ਲਿਹਾਜ਼ਦਾਰੀ ਨਾ ਵਰਤੀ। ਇਹਨਾਂ ਦੇ ਕੇਸ ਲੜਨ ਲਈ ਵਕੀਲ ਤੱਕ ਮੁਹੱਈਆ ਨਾ ਕਰਵਾਏ ਅਤੇ ਇਹਨਾਂ ਨੂੰ ਆਪਣੇ ਕੇਸ ਆਪਣੇ ਖਰਚੇ 'ਤੇ ਲੜਨੇ ਪਏ। ਦੋ ਦੋ ਚਾਰ ਚਾਰ ਦਿਨ ਦੀ ਸੁਣਵਾਈ ਵਿੱਚ ਹੀ ਸਾਰੇ ਬਾਗੀ ਫੌਜੀ ਸਿੱਖਾਂ ਦੀ ਕਿਸਮਤ ਦਾ ਫੈਸਲਾ ਕਰ ਦਿੱਤਾ ਗਿਆ। ਇਤਿਹਾਸ ਵਿੱਚ ਆਉਂਦਾ ਹੈ ਕਿ ਬ੍ਰਿਟਿਸ਼ ਭਾਰਤ ਵਿੱਚ ਦੂਜੇ ਵਿਸ਼ਵ ਯੁੱਧ ਦੌਰਾਨ ਭਾਰਤੀ ਫੌਜੀਆਂ ਨੇ ਬਗਾਵਤ ਕਰਕੇ ਆਜ਼ਾਦ ਹਿੰਦ ਫੌਜ ਬਣਾ ਲਈ ਸੀ ਅਤੇ ਜਾਪਾਨੀਆਂ ਨਾਲ ਮਿਲ ਕੇ ਬ੍ਰਿਟਿਸ਼ ਭਾਰਤੀ ਫੌਜ ਦੇ ਖਿਲਾਫ ਬਰਮਾ ਮੋਰਚੇ 'ਤੇ ਲੜੇ ਸਨ। ਇਸ ਦੇ ਤਿੰਨ ਕਮਾਂਡਰਾਂ ਕਰਨਲ ਪ੍ਰੇਮ ਸਹਿਗਲ, ਕਰਨਲ ਗੁਰਬਖਸ਼ ਸਿੰਘ ਢਿੱਲੋਂ ਅਤੇ ਕਰਨਲ ਸ਼ਾਹ ਨਵਾਜ਼ ਨੂੰ ਗ੍ਰਿਫਤਾਰ ਕਰਕੇ ਭਾਰਤ ਲਿਆਂਦਾ ਅਤੇ ਉਹਨਾਂ ਉੱਤੇ ਬ੍ਰਿਟਿਸ਼ ਤਾਜ ਖਿਲਾਫ ਬਗਾਵਤ ਦਾ ਮੁਕੱਦਮਾ ਚਲਾਇਆ ਗਿਆ, ਜਿਸ ਨੂੰ ਲੜਨ ਲਈ ਕਾਂਗਰਸ ਨੇ ਇੱਕ ਕੌਂਸਲ ਬਣਾਈ, ਜਿਸ ਵਿੱਚ ਉਸ ਸਮੇਂ ਦੇ ਚੋਟੀ ਦੇ ਮਸ਼ਹੂਰ ਵਕੀਲਾਂ ਨੂੰ ਸ਼ਾਮਲ ਕੀਤਾ, ਜਿਨ੍ਹਾਂ ਵਿੱਚ ਭੁੱਲਾ ਭਾਈ ਦੇਸਾਈ, ਆਸਫ ਅਲੀ, ਸ਼ਰਦ ਚੰਦਰ ਬੋਸ, ਤੇਜ ਬਹਾਦਰ ਸਪਰੂ, ਕੈਲਾਸ਼ਨਾਥ ਕਾਟਜੂ ਸ਼ਾਮਲ ਸਨ। ਇਹਨਾਂ ਫੌਜੀ ਅਫਸਰਾਂ ਦੀ ਰੱਖਿਆ ਕੌਂਸਲ ਨੇ ਇਹ ਦਲੀਲ ਦਿੱਤੀ ਕਿ ਇਹਨਾਂ ਸੈਨਿਕਾਂ ਦੀਆਂ ਕਾਰਵਾਈਆਂ ਨੂੰ ਕਾਨੂੰਨੀ ਅਤੇ ਇੰਡੀਅਨ ਨੈਸ਼ਨਲ ਆਰਮੀ ਐਕਟ ਦੀਆਂ ਸ਼ਰਤਾਂ ਦੇ ਅੰਦਰ ਸਨ, ਜਿਸ ਵਿੱਚ ਇੰਡੀਅਨ ਪੀਨਲ ਕੋਡ ਅਤੇ ਇੰਡੀਅਨ ਆਰਮੀ ਐਕਟ ਤੋਂ ਛੋਟ ਦਿੱਤੀ ਗਈ ਹੈ। ਕਾਂਗਰਸ ਦੀਆਂ ਜ਼ਬਰਦਸਤ ਦਲੀਲਾਂ ਨਾਲ ਉਹਨਾਂ ਤਿੰਨਾਂ ਨੂੰ ਸਰਵਿਸ ਤੋਂ ਲਾਂਭੇ ਕਰਕੇ ਰਿਹਾਅ ਕਰ ਦਿੱਤਾ ਗਿਆ, ਪਰ ਆਪਣੇ ਹੱਥ ਰਾਜ ਆ ਜਾਣ ਤੋਂ ਬਾਅਦ ਕਾਂਗਰਸ ਨੇ ਉਹਨਾਂ ਦੀਆਂ ਦਲੀਲਾਂ ਦੀ ਅਣਦੇਖੀ ਕਰਕੇ ਸਿੱਖ ਫੌਜੀਆਂ ਨੂੰ ਲੰਮੀਆਂ ਸਜ਼ਾਵਾਂ ਦੇ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਅਤੇ ਉਹਨਾਂ ਦਾ ਕੈਰੀਅਰ ਹੀ ਨਹੀਂ, ਜ਼ਿੰਦਗੀਆਂ ਅਤੇ ਪਰਿਵਾਰ ਵੀ ਬਰਬਾਦ ਕਰ ਦਿੱਤੇ। ਸਿਵਲ ਅਧਿਕਾਰੀਆਂ ਦੀ ਬਗਾਵਤ। ਸਿਵਲ ਉੱਚ ਅਧਿਕਾਰੀਆਂ ਵਿੱਚੋਂ ਸਭ ਤੋਂ ਪਹਿਲਾਂ ਗ੍ਰਹਿ ਸਕੱਤਰ ਪੰਜਾਬ ਅਮਰੀਕ ਸਿੰਘ ਪੂਨੀ ਨੇ ਰੋਸ ਵਜੋਂ ਛੁੱਟੀ ਦੀ ਮੰਗ ਕਰ ਦਿੱਤੀ। ਪੂਨੀ ਦੇ ਬੇਨਤੀ ਪੱਤਰ ਨਾਲ ਹੀ ਫੌਜ ਪੰਜਾਬ ਵਿੱਚ ਤਾਇਨਾਤ ਕੀਤੀ ਗਈ ਸੀ, ਪਰ ਜੋ ਕੁਝ ਅੰਮ੍ਰਿਤਸਰ ਵਿੱਚ ਵਾਪਰਿਆ, ਉਸ ਤੋਂ ਉਸ ਨੂੰ ਪਛਤਾਵਾ ਹੋਇਆ ਸੀ। ਉਸ ਤੋਂ ਬਾਅਦ ਉਸ ਦੇ ਚਾਰ ਹੋਰ ਟਰਾਂਸਪੋਰਟ ਸਕੱਤਰ IAS, Sardar Gurpratap Singh ਸ਼ਾਹੀ, ਸਕੱਤਰ ਪੇਂਡੂ ਵਿਕਾਸ, IAS Hardial Singh, ਸਕੱਤਰ ਸਿੱਖਿਆ ਵਿਭਾਗ ਅਤੇ ਸਵਰਨ ਸਿੰਘ ਬੋਪਾਰਾਏ, ਸਕੱਤਰ ਇੰਡਸਟਰੀ ਪੰਜਾਬ ਨੇ 8 ਜੂਨ ਨੂੰ ਅਕਾਲ ਤਖਤ ਸਾਹਿਬ ਦੀ ਕਾਰ ਸੇਵਾ ਵਿੱਚ ਹਿੱਸਾ ਲੈਣ ਲਈ ਛੁੱਟੀ ਮੰਗ ਲਈ, ਹਾਲਾਂਕਿ ਉਦੋਂ ਤੱਕ ਕਾਰ ਸੇਵਾ ਦੀ ਕੋਈ ਤਰੀਕ ਵੀ ਨਿਸ਼ਚਿਤ ਨਹੀਂ ਸੀ ਕੀਤੀ ਗਈ। ਇਹ ਖਬਰ ਅਖਬਾਰ ਵਿੱਚ ਵੀ ਛਪ ਗਈ, ਜਿਸ ਲਈ ਇੰਡੀਅਨ ਐਕਸਪ੍ਰੈਸ ਅਤੇ ਟ੍ਰਿਬਿਊਨ ਅਖਬਾਰਾਂ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ। ਇਹ ਫੌਜੀ ਬਗਾਵਤ ਤੋਂ ਬਾਅਦ ਸਰਕਾਰ ਲਈ ਇੱਕ ਹੋਰ ਵੱਡਾ ਝਟਕਾ ਸੀ। ਇਹਨਾਂ ਅਧਿਕਾਰੀਆਂ ਨੂੰ ਡਰਾਉਣ ਲਈ ਭਾਰਤ ਸਰਕਾਰ ਨੂੰ ਬਿਆਨ ਦੇਣਾ ਪਿਆ ਕਿ ਉਹ ਜਲਦੀ ਹੀ ਅਜਿਹਾ ਕਾਨੂੰਨ ਲਿਆ ਰਹੀ ਹੈ, ਜਿਸ ਅਨੁਸਾਰ ਬਿਨਾਂ ਕਾਡਰ ਬਦਲੇ ਕਿਸੇ ਵੀ ਅਧਿਕਾਰੀ ਦਾ ਤਬਾਦਲਾ ਕਿਤੇ ਵੀ ਕੀਤਾ ਜਾ ਸਕੇਗਾ। ਇਸ ਡਰਾਵੇ ਨੇ ਕੰਮ ਕੀਤਾ ਤੇ ਹੋਰ ਅਧਿਕਾਰੀ ਪਹਿਲਾਂ ਵਾਲੇ ਰਾਹ ਨਾ ਪਏ, ਭਾਵੇਂ ਕਿ ਉਹਨਾਂ ਅੰਦਰ ਬਹੁਤ ਰੋਸ ਸੀ। ਵਿਦੇਸ਼ ਵਿਭਾਗ ਵਿੱਚੋਂ ਸਰਦਾਰ ਹਰਿੰਦਰ ਸਿੰਘ ਖਾਲਸਾ IFS ਨੇ ਓਸਲੋ ਨਾਰਵੇ ਦੀ ਭਾਰਤੀ ਐਮਬੈਸੀ ਦੇ ਫਸਟ ਸੈਕਟਰੀ ਪਦ ਤੋਂ ਅਸਤੀਫਾ ਦੇ ਕੇ ਉੱਥੇ ਰਾਜਸੀ ਪਨਾਹ ਲੈ ਲਈ। ਸਭ ਤੋਂ ਵੱਧ ਧਿਆਨ ਸਿਮਰਨਜੀਤ ਸਿੰਘ ਮਾਨ IPS ਦੇ ਅਸਤੀਫੇ ਨੇ ਖਿੱਚਿਆ। ਉਹ ਉਸ ਵੇਲੇ ਬੰਬਈ ਵਿੱਚ CISF ਵਿੱਚ ਤੈਨਾਤ ਸਨ। ਉਹਨਾਂ ਨੇ ਰਾਸ਼ਟਰਪਤੀ ਨੂੰ ਸੰਬੋਧਨ ਹੋ ਕੇ ਕਈ ਸਫ਼ਿਆਂ ਦਾ ਇਤਿਹਾਸਕ ਲੈਟਰ ਲਿਖਿਆ, ਜਿਸ ਵਿੱਚ ਉਸਨੇ ਸਿੱਖਾਂ ਨੂੰ ਅਪੀਲ ਕੀਤੀ ਕਿ ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਆਪਣੇ ਸਿਰ ਪੇਸ਼ ਕਰਨ, ਤਾਂ ਜੋ ਉਹ ਸਿੱਖਾਂ ਦੇ ਖੂਨ ਨਾਲ ਆਪਣੀ ਪਿਆਸ ਬੁਝਾ ਲਵੇ। ਰਾਜਨੀਤਿਕ ਲੀਡਰਾਂ ਵਿੱਚੋਂ ਅਮਰਿੰਦਰ ਸਿੰਘ ਸਭ ਤੋਂ ਪਹਿਲਾਂ ਅੱਗੇ ਆਇਆ। ਉਹ ਉਸ ਵੇਲੇ ਚੈਲ, ਹਿਮਾਚਲ ਪ੍ਰਦੇਸ਼ ਵਿੱਚ ਗੋਲਫ ਖੇਡ ਰਿਹਾ ਸੀ, ਜਦ ਉਸਨੇ ਕਿਸੇ ਦੇ ਘਰ ਚੱਲ ਰਹੇ ਰੇਡੀਓ ਤੋਂ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੀਆਂ ਖਬਰਾਂ ਸੁਣੀਆਂ। ਉਸਨੇ ਬੀਬੀ ਰਜਿੰਦਰ ਕੌਰ ਭੱਠਲ ਨਾਲ ਸੰਪਰਕ ਕੀਤਾ, ਜੋ ਉਸ ਵੇਲੇ ਪਰਿਵਾਰ ਸਮੇਤ ਸ਼ਿਮਲਾ ਵਿੱਚ ਛੁੱਟੀਆਂ ਮਨਾ ਰਹੀ ਸੀ। ਇਸ ਤੋਂ ਇਲਾਵਾ ਗੁਰਦਰਸ਼ਨ ਸਿੰਘ ਨਾਭਾ, ਬੇਅੰਤ ਸਿੰਘ ਕੋਟਲੀ, ਸੁਖਬੰਸ ਕੌਰ ਭਿੰਡਰ ਅਤੇ ਅਮਰਜੀਤ ਕੌਰ ਪਟਿਆਲਾ ਨਾਲ ਸੰਪਰਕ ਕਰਕੇ ਸਹਿਮਤੀ ਬਣਾਈ ਕਿ ਉਹਨਾਂ ਸਾਰਿਆਂ ਨੂੰ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨਾਲ ਰੋਸ ਪ੍ਰਗਟਾਉਣਾ ਚਾਹੀਦਾ ਹੈ ਅਤੇ ਲੋੜ ਪੈਣ ਤੇ ਅਸਤੀਫੇ ਦੇ ਦੇਣੇ ਚਾਹੀਦੇ ਹਨ। ਕੈਪਟਨ ਅਮਰਿੰਦਰ ਸਿੰਘ ਆਪਣੇ ਫੌਜੀ ਦੋਸਤਾਂ ਦੀ ਮਦਦ ਨਾਲ ਚੰਡੀ ਮੰਦਰ ਪਹੁੰਚਿਆ ਅਤੇ ਉੱਥੋਂ ਉਸਨੇ ਸਾਰਿਆਂ ਦੇ ਦਿੱਲੀ ਜਾਣ ਦਾ ਪ੍ਰਬੰਧ ਕੀਤਾ, ਪਰ ਆਖਰੀ ਸਮੇਂ ਉਸ ਨਾਲ ਕੋਈ ਨਾ ਤੁਰਿਆ। ਉਹ ਗੁਰਦਰਸ਼ਨ ਸਿੰਘ ਨਾਭਾ ਨੂੰ ਨਾਲ ਲੈ ਕੇ ਦਿੱਲੀ ਪਹੁੰਚ ਗਿਆ, ਜਿੱਥੇ ਉਹ ਇੰਦਰਾ ਗਾਂਧੀ ਨੂੰ ਉਸਦੇ ਦਫ਼ਤਰ ਵਿੱਚ ਮਿਲਿਆ ਅਤੇ ਆਪਣਾ ਅਸਤੀਫਾ ਪੇਸ਼ ਕੀਤਾ। ਇੰਦਰਾ ਨੇ ਉਸ ਨੂੰ ਆਪਣੇ ਪੁਰਾਣੇ ਸਬੰਧਾਂ ਅਤੇ ਚੰਗੇ ਭਵਿੱਖ ਦਾ ਵਾਸਤਾ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਪੀੜ੍ਹੀਆਂ ਤੋਂ ਗੁਰੂ ਘਰ ਤੋਂ ਮਿਲੀਆਂ ਬਖਸ਼ਿਸ਼ਾਂ ਦੀ ਗੱਲ ਕੀਤੀ। ਇੰਦਰਾ ਗਾਂਧੀ ਉਸ ਨੂੰ ਦਫ਼ਤਰ ਵਿੱਚ ਇਕੱਲਾ ਛੱਡ ਕੇ ਅੰਦਰ ਚਲੀ ਗਈ ਅਤੇ ਉਹ ਆਪਣਾ ਅਸਤੀਫਾ ਉਸਦੇ ਟੇਬਲ ਤੇ ਛੱਡ ਕੇ ਬਾਹਰ ਆ ਗਿਆ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗਿਆ ਗੁਰਦਰਸ਼ਨ ਸਿੰਘ ਨਾਭਾ ਉਸ ਦਿਨ ਅਸਤੀਫਾ ਦੇਣ ਤੋਂ ਖੁੰਝ ਗਿਆ ਅਤੇ ਬਾਅਦ ਵਿੱਚ ਉਸ ਦੇ ਨਜ਼ਦੀਕੀ ਰਿਸ਼ਤੇਦਾਰ ਸੁਰਜੀਤ ਸਿੰਘ ਮਜੀਠੀਆ ਨੇ ਜ਼ੋਰ ਦੇ ਕੇ ਉਸ ਨੂੰ ਅਸਤੀਫਾ ਨਾ ਦੇਣ ਲਈ ਮਨਾ ਲਿਆ ਗਿਆ।
ਲੁਧਿਆਣਾ ਤੋਂ ਕਾਂਗਰਸੀ ਐਮਪੀ ਦਵਿੰਦਰ ਸਿੰਘ ਗਰਚਾ ਨੇ 11 ਜੂਨ ਨੂੰ ਅਸਤੀਫਾ ਦੇ ਦਿੱਤਾ। ਕਾਂਗਰਸ ਪਾਰਟੀ ਅੰਦਰੋਂ ਉੱਠੇ ਇਸ ਵਿਦਰੋਹ ਨਾਲ ਇੰਦਰਾ ਗਾਂਧੀ ਬੁਰੀ ਤਰ੍ਹਾਂ ਹਿੱਲ ਗਈ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਪੂਰੀ ਸਿੱਖ ਕੌਮ ਇਕਮੁੱਠ ਹੋ ਕੇ ਉਸ ਦੇ ਮੁਕਾਬਲੇ ਖੜ੍ਹੀ ਹੋ ਗਈ ਹੈ ਅਤੇ ਇਹ ਲੜਾਈ ਸਿੱਖ ਬਨਾਮ ਭਾਰਤ ਬਣ ਚੁੱਕੀ ਹੈ। ਅਸਲ ਵਿੱਚ ਬਹੁਤੇ ਸਿੱਖ ਅਫਸਰ ਅਤੇ ਕਾਂਗਰਸੀ ਲੀਡਰ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਵੱਲ ਵੇਖ ਰਹੇ ਸਨ। ਜੇ ਉਹ ਅਸਤੀਫਾ ਦੇ ਦਿੰਦਾ ਤਾਂ ਸਾਰੇ ਸਿੱਖ ਕਾਂਗਰਸੀ ਲੀਡਰਾਂ ਨੇ ਵੀ ਅਸਤੀਫਾ ਦੇ ਦੇਣਾ ਸੀ ਅਤੇ ਭਾਰਤੀ ਫੌਜਾਂ ਵਿਚਲੇ ਸਿੱਖਾਂ ਨੇ ਵੱਡੇ ਪੱਧਰ ਤੇ ਬਗਾਵਤ ਕਰ ਦੇਣੀ ਸੀ, ਜੋ ਸਰਕਾਰ ਤੋਂ ਸੰਭਾਲੀ ਨਹੀਂ ਸੀ ਜਾਣੀ। ਪਰ ਗਿਆਨੀ ਅਜਿਹਾ ਜਿਗਰਾ ਨਾ ਵਿਖਾ ਸਕਿਆ ਅਤੇ ਸੰਤ ਜਰਨੈਲ ਸਿੰਘ ਹੋਰਾਂ ਦੇ ਕਥਨ ਮੁਤਾਬਕ ਇੰਦਰਾ ਗਾਂਧੀ ਦੀਆਂ ਚੱਪਲਾਂ ਝਾੜਨ ਜੋਗਾ ਹੀ ਰਹਿ ਗਿਆ। ਆਪਣੇ ਅਸਤੀਫੇ ਦੀ ਮੰਗ ਉਠਾਉਂਦਿਆਂ ਗਿਆਨੀ ਜ਼ੈਲ ਸਿੰਘ ਨੇ ਕਿਹਾ ਕਿ ਜੇ ਉਹ ਅਸਤੀਫਾ ਦੇਵੇਗਾ ਤਾਂ ਇਹ ਭਾਰਤੀ ਸੰਵਿਧਾਨ ਨਾਲ ਗੱਦਾਰੀ ਹੋਵੇਗੀ, ਜਿਸ ਦੀ ਉਸਨੇ ਸਹੁੰ ਚੁੱਕੀ ਹੈ। ਇਸ ਤਰ੍ਹਾਂ ਉਹ ਗੁਰੂ ਰਾਮਦਾਸ ਸਾਹਿਬ ਦੇ ਘਰ ਨਾਲ ਵਫਾਦਾਰੀ ਨਿਭਾਉਣ ਤੋਂ ਵਾਂਝਾ ਰਹਿ ਗਿਆ। ਭਗਤ ਪੂਰਨ ਸਿੰਘ ਵਰਗੀ ਸਮਾਜ ਸੇਵੀ ਸ਼ਖਸੀਅਤ ਅਤੇ ਸਾਧੂ ਸਿੰਘ ਹਮਦਰਦ ਵਰਗੇ ਉੱਘੇ ਪੱਤਰਕਾਰਾਂ ਨੇ ਆਪਣੇ ਸਨਮਾਨ ਸਰਕਾਰ ਨੂੰ ਵਾਪਸ ਕਰ ਦਿੱਤੇ। ਪ੍ਰਸਿੱਧ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਨੇ ਵੀ ਆਪਣਾ ਪਦਮ ਭੂਸ਼ਣ ਸਰਕਾਰ ਨੂੰ ਵਾਪਸ ਕਰ ਦਿੱਤਾ। ਪ੍ਰਿੰਸੀਪਲ ਨਾਹਰ ਸਿੰਘ ਹੋਰਾਂ ਨੇ ਆਪਣਾ ਨੈਸ਼ਨਲ ਅਵਾਰਡ ਵਾਪਸ ਕਰ ਦਿੱਤਾ ਅਤੇ ਪ੍ਰੋਫੈਸਰ ਹਰਭਜਨ ਸਿੰਘ ਦਿਓਲ ਨੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਹੋਰ ਵੀ ਬਹੁਤ ਸਾਰੇ ਸਿੱਖਾਂ ਨੇ ਆਪਣੇ ਢੰਗ ਨਾਲ ਰੋਸ ਪ੍ਰਗਟ ਕੀਤੇ। ਅਕਾਲੀ ਲੀਡਰਾਂ ਵਿੱਚੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਅਤੇ ਗੁਰਚਰਨ ਸਿੰਘ ਟੌਹੜਾ ਨੂੰ 6 ਜੂਨ ਨੂੰ ਗ੍ਰਿਫਤਾਰ ਕਰਕੇ ਜੋਧਪੁਰ ਜੇਲ੍ਹ ਭੇਜ ਦਿੱਤਾ ਗਿਆ ਸੀ। ਜਗਦੇਵ ਸਿੰਘ ਤਲਵੰਡੀ ਨੂੰ ਉਸਦੇ ਪਿੰਡੋਂ ਹਿਰਾਸਤ ਵਿੱਚ ਲੈ ਲਿਆ ਗਿਆ। ਸੁਰਜੀਤ ਸਿੰਘ ਬਰਨਾਲਾ ਨੇ ਰਾਜਪਾਲ ਨੂੰ ਮਿਲ ਕੇ ਅੰਮ੍ਰਿਤਸਰ ਜਾਣ ਦੀ ਇਜਾਜ਼ਤ ਮੰਗੀ ਸੀ, ਪਰ ਉਸ ਨੂੰ ਨਾ ਮਿਲੀ ਅਤੇ 12 ਜੂਨ ਨੂੰ ਤੜਕੇ ਉਹਨਾਂ ਦੇ ਚੰਡੀਗੜ੍ਹ ਵਾਲੇ ਘਰ ਤੋਂ ਗ੍ਰਿਫਤਾਰ ਕਰ ਲਿਆ। ਪ੍ਰਕਾਸ਼ ਸਿੰਘ ਬਾਦਲ ਆਪਣੇ ਪਿੰਡ ਤੋਂ ਚੰਡੀਗੜ੍ਹ ਪਹੁੰਚ ਗਿਆ ਸੀ। ਉਸ ਨੂੰ ਵੀ 12 ਜੂਨ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਤੋਂ ਪਹਿਲਾਂ ਬਾਦਲ ਅਤੇ ਬਰਨਾਲਾ ਨੇ 10 ਜੂਨ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਕਿਹਾ ਸੀ ਕਿ ਸਰਕਾਰ ਨੇ ਸਿੱਖਾਂ ਨਾਲ ਜੰਗ ਛੇੜ ਦਿੱਤੀ ਹੈ, ਜਿਸ ਦਾ ਸਿੱਖ ਡਟ ਕੇ ਮੁਕਾਬਲਾ ਕਰਨਗੇ। ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ ਸਰਕਾਰ ਵੱਲੋਂ ਕੀਤੇ ਗਏ ਜਾਬਰਾਨਾ ਹੱਲੇ ਖਿਲਾਫ ਰੋਸ ਵਜੋਂ 17 ਜੂਨ ਐਤਵਾਰ ਨੂੰ ਅਰਦਾਸ ਦਿਵਸ ਮਨਾਇਆ ਜਾਵੇ, ਜਿਸ ਦੌਰਾਨ ਸਿੱਖ ਕਾਲੇ ਕੱਪੜੇ ਪਾਉਣ, ਆਪਣੇ ਘਰਾਂ ਵਿੱਚ ਚੁੱਲ੍ਹੇ ਨਾ ਬਾਲਣ ਅਤੇ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠਾਂ ਦੇ ਭੋਗ ਪਾਏ ਜਾਣ। ਉਹਨਾਂ ਨੇ ਬਗਾਵਤ ਕਰਨ ਵਾਲੇ ਫੌਜੀਆਂ ਦਾ ਸਵਾਗਤ ਕਰਦਿਆਂ ਇਸ ਨੂੰ ਸਹੀ ਕਦਮ ਦੱਸਿਆ। ਉਹਨਾਂ ਨੇ ਮੈਂਬਰ ਪਾਰਲੀਮੈਂਟ ਅਤੇ ਵਿਧਾਇਕਾਂ ਨੂੰ ਆਪਣੇ ਅਹੁਦਿਆਂ ਤੋਂ ਅਸਤੀਫੇ ਦੇਣ ਲਈ ਵੀ ਕਿਹਾ। ਗ੍ਰਿਫਤਾਰੀ ਤੋਂ ਬਾਅਦ ਬਾਦਲ ਅਤੇ ਬਰਨਾਲਾ ਦੋਹਾਂ ਨੂੰ ਲਿਜਾ ਕੇ ਪੰਚਮੜੀ, ਮੱਧ ਪ੍ਰਦੇਸ਼ ਵਿੱਚ ਬੰਦ ਕਰ ਦਿੱਤਾ। ਇੱਕ ਬਲਵੰਤ ਸਿੰਘ ਸਾਬਕਾ ਵਿੱਤ ਮੰਤਰੀ ਨੂੰ ਛੱਡ ਕੇ ਤਕਰੀਬਨ ਸਾਰੀ ਹੀ ਅਕਾਲੀ ਹਾਈਕਮਾਂਡ ਐਨਐਸਏ ਅਧੀਨ ਜੇਲ੍ਹਾਂ ਵਿੱਚ ਬੰਦ ਕੀਤੀ ਜਾ ਚੁੱਕੀ ਸੀ। 11 ਜੂਨ ਨੂੰ ਪ੍ਰਸਿੱਧ ਵਕੀਲ ਰਾਮ ਜੇਠਮਲਾਨੀ ਨੇ ਸੰਤ ਲੌਂਗੋਵਾਲ ਦੀ ਗ੍ਰਿਫਤਾਰੀ ਖਿਲਾਫ ਐਡਵੋਕੇਟ ਐਸ ਰੰਗਾਰਾਜਨ ਰਾਹੀਂ ਹੈਬੀਅਸ ਕਾਰਪਸ ਦਾਇਰ ਕਰ ਦਿੱਤੀ ਅਤੇ ਉਹ ਭਾਰਤੀ ਜਨਤਾ ਪਾਰਟੀ ਦਾ ਸੀਨੀਅਰ ਆਗੂ ਸੀ।
ਉਸ ਦੇ ਇਸ ਕਦਮ ਦੀ ਭਾਜਪਾ ਵਿੱਚ ਬੜੀ ਬਦਖੋਈ ਹੋਈ, ਖਾਸ ਕਰਕੇ ਮਦਨ ਲਾਲ ਖੁਰਾਣਾ ਵੱਲੋਂ, ਜਿਸ ਕਰਕੇ ਉਸਨੇ ਭਾਜਪਾ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਅਤੇ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦੇ ਦਿੱਤਾ ਸੀ। ਪਾਰਟੀ ਪ੍ਰਧਾਨ ਵਾਜਪਾਈ ਨੂੰ ਭੇਜੇ ਅਸਤੀਫੇ ਵਿੱਚ ਉਸਨੇ ਲਿਖਿਆ ਕਿ ਹਿੰਦੂ ਸਿੱਖਾਂ ਵਿੱਚ ਪਾੜੇ ਪਾਉਣ ਨੂੰ ਮਿਟਾਉਣ ਦੇ ਇਸ ਮੌਕੇ ਉਹ ਪਾਰਟੀ ਪ੍ਰਧਾਨ ਵਾਜਪਾਈ ਨੂੰ ਭੇਜੇ ਆਪਣੇ ਅਸਤੀਫੇ ਵਿੱਚ ਉਸਨੇ ਲਿਖਿਆ ਕਿ ਹਿੰਦੂ ਸਿੱਖਾਂ ਵਿੱਚ ਪਏ ਪਾੜੇ ਨੂੰ ਮਿਟਾਉਣ ਦੇ ਇਸ ਮੌਕੇ ਨੂੰ ਉਹ ਗਵਾ ਨਹੀਂ ਸਕਦਾ। ਸੋ 9 ਜੂਨ ਦੀਆਂ ਭਾਵੇਂ ਇਹਦੇ ਵਿੱਚ ਘਟਨਾਵਾਂ ਦਾ ਜ਼ਿਕਰ ਆ, ਪਰ ਇਹਨਾਂ ਘਟਨਾਵਾਂ ਦਾ ਇੰਪੈਕਟ ਕੀ ਪਿਆ, ਪੋਲਿਟਿਕਸ ਕਿਵੇਂ ਬਦਲੀ, ਕਿਵੇਂ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਵਿਅਕਤੀਆਂ ਨੇ ਅਸਤੀਫੇ ਦਿੱਤੇ, ਇਹਦਾ ਪੂਰਾ ਆਪਾਂ ਜ਼ਿਕਰ ਕਰ ਚੁੱਕੇ ਹਾਂ। ਅਗਲੇ ਭਾਗ ਦੇ ਵਿੱਚ ਆਪਾਂ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਕਿਸ ਤਰ੍ਹਾਂ ਦਾ ਪ੍ਰਤੀਕਰਮ ਰਿਹਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਦਿਓ ਆਗਿਆ।